ਬਠਿੰਡਾ ਦੀ ਪੁੱਡਾ ਮਾਰਕੀਟ ਵਿੱਚ SBI bank ਦੇ ATM ਵਿੱਚ ਲੱਗਾ ਹੂਟਰ ਅੱਜ ਅਚਾਨਕ ਵੱਜਣ ਲੱਗ ਗਿਆ, ਜਿਸ ਦੇ ਚੱਲਦਿਆਂ ਮੌਕੇ ਦੇ ਉੱਤੇ ਕੈਸ਼ ਕਢਵਾਉਣ ਆਏ ਅਤੇ ਸਥਾਨਕ ਦੁਕਾਨਦਾਰਾਂ ਦੇ ਵਿੱਚ ਸਨਸਨੀ ਫੈਲ ਗਈ। ਲਗਾਤਾਰ ਵੱਜਦੇ ਹੂਟਰ ਤੋਂ ਬਾਅਦ ਲੋਕਾਂ ਨੇ ਪੁਲਿਸ ਨੂੰ ਮਾਮਲੇ ਦੀ ਸੂਚਨਾ ਦਿੱਤੀ, ਜਿਸ ਤੋਂ ਬਾਅਦ ਥਾਣਾ ਸਿਵਲ ਲਾਈਨ ਪੁਲਿਸ ਅਤੇ PCR team ਮੌਕੇ ਦੇ ਉੱਤੇ ਪਹੁੰਚੀ, ਜਿਨ੍ਹਾਂ ਵੱਲੋਂ ਹੂਟਰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਹੂਟਰ ਉਹਨਾਂ ਕੋਲੋਂ ਬੰਦ ਨਹੀਂ ਹੋਇਆ, ਜਿਸ ਦੇ ਚੱਲਦੇ ਉਹਨਾਂ ਦੇ ਵੱਲੋਂ ਬੈਂਕ ਮੈਨੇਜਰ ਨੂੰ ਮੌਕੇ ਦੇ ਉੱਤੇ ਬੁਲਾਇਆ ਗਿਆ, ਜਿਨ੍ਹਾਂ ਦੇ ਵੱਲੋਂ ਆ ਕੇ ਹੂਟਰ ਨੂੰ ਬੰਦ ਕੀਤਾ ਗਿਆ। ਦੱਸ ਦਈਏ, ਬਠਿੰਡਾ ਦੀ ਪੁੱਡਾ ਮਾਰਕੀਟ ਵਿੱਚ ਕਈ ਵੱਡੇ ਸ਼ੋਰੂਮ ਨੇ ਅਤੇ ਅਚਾਨਕ ਵੱਜੇ ਹੂਟਰ ਦੇ ਚੱਲਦਿਆਂ ਲੋਕਾਂ ਵਿੱਚ ਭਗਦੜ ਮਚ ਗਈ, ਜਿਸ ਤੋਂ ਬਾਅਦ ਮੌਕੇ ਦੇ ਉੱਤੇ ਪਹੁੰਚੀ ਪੁਲਿਸ ਦੇ ਵੱਲੋਂ ਲੋਕਾਂ ਦਾ ਡਰ ਦੂਰ ਕੀਤਾ ਗਿਆ।
ਸਰ, ਐਕਚੁਅਲੀ ਕੁਛ ਨਾ ਇਹਦੇ ਚ ਹੋਟਲ ਚ ਨਾ ਟੈਕਨੀਕਲ ਇਸ਼ੂ ਸੀਗਾ ਕੁਛ, ਉਹ ਆਪਾਂ ਨੇ ਪਹਿਲੇ ਵੀ ਟੇਕ ਅਪ ਕੀਤਾ ਹੋਇਆ ਮੈਟਰ। ਉਹ ਕੱਲ ਨੂੰ ਆ ਜਾਊਗਾ ਬੰਦਾ, ਉਹ ਚੈੱਕ ਹੋ ਜਾਊਗਾ ਸਰ। ਠੀਕ ਹੈ ਇਹ ਕੋਈ।
ਨਹੀਂ, ਪੁਲਿਸ ਆਈ, ਦੇਖੋ ਇੰਨਾ ਭੱਜ ਦੌੜ ਮੱਚ ਗਈ ਇੱਕਦਮ ਹੀ।
ਜੀ।
ਲੇਕਿਨ ਕਿਤੇ ਨਾ ਕਿਤੇ ਜੇ ਕੋਈ ਤੁਹਾਡਾ ਇਹ ਪਹਿਲਾਂ ਕੋਈ ਪ੍ਰੋਬਲਮ ਹੈਗੀ ਹੈ ਤਾਂ ਇਹਨੂੰ ਠੀਕ ਕਰਾਓ।
ਜੀ, ਬਿਲਕੁਲ ਸਰ, ਆਪਾਂ ਨੇ ਪਹਿਲੇ ਵੀ ਮੈਟਰ ਟੇਕ ਅਪ ਕੀਤਾ ਹੋਇਆ।
ਤੁਸੀਂ ਮਾਰਕੀਟ ਦੇ ਵਿੱਚ ਤੁਹਾਡੀ ਬੈਂਕ ਹੈ ਜੀ, ਤਾਂ ਇਸ ਕਰਕੇ ਆਸ-ਪਾਸ ਦੇ ਲੋਕ ਜਿਹੜੇ ਨੇ ਡਰ ਜਾਂਦੇ ਨੇ।
ਜੀ। ਜੀ, ਠੀਕ ਹੈ ਸਰ, ਆਪਾਂ ਨੇ ਨਾ ਟੇਕ ਅਪ ਕੀਤਾ ਹੋਇਆ ਮੈਟਰ, ਇਹ ਹੋ ਜਾਊਗਾ ਸੋਲਵ, ਕੋਈ ਇਸ਼ੂ ਜਿਹੜਾ ਹੈ।
ਹੁਣ ਅੱਗੇ ਤੋਂ ਮਤਲਬ ਕਹਿ ਸਕਦੇ ਵੀ ਨਹੀਂ ਕੋਈ ਇਸ ਤਰ੍ਹਾਂ ਦਾ।
ਹਾਂਜੀ ਸਰ, ਕੱਲ ਨੂੰ ਬੰਦਾ ਆ ਜਾਊਗਾ, ਇਹ ਕਰ ਦੇਗਾ, ਠੀਕ ਹੋ ਜਾਊਗਾ।
ਉੱਥੇ ਹੀ ਮੌਕੇ ਦੇ ਉੱਤੇ ਪਹੁੰਚੇ ਬੈਂਕ ਦੇ ਮੈਨੇਜਰ ਸੰਦੀਪ ਨੇ ਦੱਸਿਆ ਕਿ ਟੈਕਨੀਕਲ ਸਮੱਸਿਆ ਹੋਣ ਦੇ ਚੱਲਦਿਆਂ ਇਸ ATM ਦਾ ਹੂਟਰ ਵੱਜਿਆ ਸੀ, ਜਿਸ ਦੀ ਜਾਣਕਾਰੀ ਉਹਨਾਂ ਵੱਲੋਂ ਉੱਚ ਅਧਿਕਾਰੀਆਂ ਨੂੰ ਦੇ ਦਿੱਤੀ ਗਈ ਹੈ ਅਤੇ ਇਸ ਨੂੰ ਜਲਦ ਹੀ ਠੀਕ ਕਰਵਾਇਆ ਜਾਵੇਗਾ। ਉਹਨਾਂ ਦੱਸਿਆ ਕਿ ਟੈਕਨੀਕਲ ਟੀਮ ਕੱਲ੍ਹ ਹੀ ਆ ਕੇ ਇਸ ਹੂਟਰ ਨੂੰ ਠੀਕ ਕਰ ਦੇਵੇਗੀ।
ਆ ਕੇ ਅਸੀਂ ਜੀ ਜਿਹੜੇ ਆਪਣੇ ਸੰਬੰਧਿਤ ਬੈਂਕ ਦੇ ਮੈਨੇਜਰ ਨੇ, ਉਹਨਾਂ ਨੂੰ ਕਾਲ ਕੀਤੀ ਹੈ ਤੇ ਉਹ ਮੌਕੇ ਤੇ ਆ ਚੁੱਕੇ ਆ। ਸੋ ਕੋਈ ਟੈਕਨੀਕਲ ਇਸ਼ੂ ਸੀ ਜੀ, ਸਾਇਰਨ ਜਿਹਦੇ ਕਰਕੇ ਵੱਜ ਰਿਹਾ ਸੀਗਾ। ਬਾਕੀ ਉਹ ਚੈੱਕ ਹੋ ਰਿਹਾ, ਬਾਕੀ ਸਾਰਾ ਕੁਝ ਸੇਫ ਐਂਡ ਸਾਊਂਡ ਹੈ। ਮੇਬੀ ਕੋਈ ਟੈਕਨੀਕਲ ਜਾਂ ਇਸ਼ੂ ਹੋਊਗਾ ਜੀ, ਵੈਸੇ ਕੋਈ ਗੱਲਬਾਤ ਨਹੀਂ।
ਪਰ ਆਮ ਲੋਕਾਂ ਲਈ ਤਾਂ ਇਹ ਸਮੱਸਿਆ ਬਣ ਜਾਂਦੀ ਹੈ ਜੀ। ਆਸ-ਪਾਸ ਲੋਕ ਜਿਹੜੇ ਹੁਣ ਇੱਥੇ ਪੈਸੇ ਕਢਾਉਣ ਆਏ ਸੀਗੇ, ਉਹ ਤਾਂ ਕਹਿੰਦੇ ਕਿ ਵੀ ਯਾਰ ਪਤਾ ਨਹੀਂ ਕੀ ਕਾਰਨ ਹੋਊਗੀ ਵੀ ਜਾਗਰੂਕ ਨਾਲ।
ਨਹੀਂ, ਦੇਖੋ, ਹੁਣ ਟੈਕਨੀਕਲ ਜਿਹੜਾ ਇਸ਼ੂ ਉਹਦੇ ਲਈ ਤਾਂ ਅਸੀਂ ਕੁਝ ਕਹਿ ਨਹੀਂ ਸਕਦੇ ਨਾ। ਉਹ ਆਪਣੀ ਜਿਹੜੀ ਇਹਨਾਂ ਦਾ ਮੇਨਟੇਨੈਂਸ ਸਟਾਫ ਹੈ, ਉਹਨਾਂ ਤੋਂ ਆਪਾਂ ਜਿਹੜਾ ਹੈਗਾ ਇਹਨੂੰ ਸਹੀ ਕਰਵਾ ਲੈਂਦੇ ਆ। ਇਹੀ I think best way possible ਹੈ ਜੀ।
ਦੂਜੇ ਪਾਸੇ ਥਾਣਾ ਸਿਵਲ ਲਾਈਨ ਦੇ SHO ਦਾ ਕਹਿਣਾ ਸੀ ਕਿ ਸਾਨੂੰ ਐਮਰਜੈਂਸੀ ਵਿੱਚ ਕਾਲ ਆਈ ਸੀ, ਜਿਸ ਦੇ ਚੱਲਦਿਆਂ ਉਹ ਮੌਕੇ ਉੱਪਰ ਪਹੁੰਚੇ ਨੇ। ਉਹਨਾਂ ਦੱਸਿਆ ਕਿ ਬੈਂਕ ਦੇ ATM ਵਿੱਚ ਹੂਟਰ ਵੱਜ ਰਿਹਾ ਸੀ, ਜਿਸ ਦੀ ਜਾਣਕਾਰੀ ਬੈਂਕ ਦੇ ਮੈਨੇਜਰ ਨੂੰ ਦਿੱਤੀ ਗਈ ਅਤੇ ਉਹਨਾਂ ਨੂੰ ਮੌਕੇ ਦੇ ਉੱਤੇ ਬੁਲਾਇਆ ਗਿਆ। ਉਹਨਾਂ ਨੇ ਦੱਸਿਆ ਕਿ ATM ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਸੰਦਿਗਧ ਗਤੀਵਿਧੀ ਨਹੀਂ ਹੋਈ, ਸਗੋਂ ਕਿ ਟੈਕਨੀਕਲ ਮੁਸ਼ਕਲ ਦੇ ਚੱਲਦਿਆਂ ਇਹ ਹੂਟਰ ਆਪਣੇ ਆਪ ਵੱਜਣ ਲੱਗਾ ਸੀ। ਉਹਨਾਂ ਨੇ ਕਿਹਾ ਕਿ ਬੈਂਕ ਨੂੰ ਇਹ ਹੂਟਰ ਜਲਦ ਠੀਕ ਕਰਵਾਉਣ ਲਈ ਕਿਹਾ ਗਿਆ। jagbani ਟੀਵੀ ਲਈ ਵੀਕੇ ਬਹਿਲ ਦੀ ਰਿਪੋਰਟ।